ਹਾਂ ਦੋਸਤੋ, ਤਾਂ ਕਿ ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਕੁਝ ਦਿਨ ਪਹਿਲਾਂ reet narula ਅਤੇ Sam Narula ਦੇ ਘਰ ਬੇਬੀ ਹੋਇਆ ਸੀ, ਜਿਸ ਦਾ ਨਾਮ ਕਿ ਰਹਿਮਤ ਰੱਖਿਆ ਗਿਆ ਸੀ ਅਤੇ ਉਹਨਾਂ ਨੇ ਇਸ ਤੋਂ ਪਹਿਲਾਂ ਫੇਸ ਵੀ ਰਿਵੀਲ ਨਹੀਂ ਕੀਤਾ ਸੀ। ਅਤੇ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਅੱਜ ਉਹਨਾਂ ਨੇ ਕੁਝ ਵੀਡੀਓ ਸ਼ੇਅਰ ਕੀਤੀਆਂ ਹਨ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਆਪਣੇ ਬੇਟੇ ਦਾ face reveal ਕੀਤਾ ਹੈ, ਜਿਸ ਦੀਆਂ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਅਤੇ ਅੱਜ ਉਹਨਾਂ ਨੇ ਬੇਬੀ ਨੂੰ ਲੈ ਕੇ ਪ੍ਰੋਗਰਾਮ ਰੱਖਿਆ ਹੋਇਆ ਸੀ, ਜਿੱਥੇ ਕਿ ਇੰਸਟਾਗ੍ਰਾਮ ਦੇ ਮਸ਼ਹੂਰ ਇਨਫਲੂਐਂਸਰ ਇੰਦਰ ਤੇ ਕੀਰਤ ਵੀ ਆਏ ਸਨ।
ਵੇਟ ਕਰਿਓ, ਦੇਖਿਓ ਸਾਹਮਣੇ ਦੇਖਿਓ।
ਦੋਸਤੋ, ਜੇਕਰ ਤੁਸੀਂ ਹੋਰ ਅਜਿਹੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।